ਮੈਂ ਕਹਿਆ ਜੀ ਐਡੀ ਵੱਡੀ क्रूरਤਾ ਅਗਰ ਸ਼ੈਤਾਨ ਵੀ ਧਰਤੀ ਦੇ ਉੱਤੇ ਆ ਕੇ ਕੰਮ ਕਰਨਾ ਚਾਹੇ ਉਹ ਵੀ ਨਹੀਂ ਕਰੇਗਾ ਜਿੰਨੀ क्रूरਤਾ ਇਹਨਾਂ ਲੋਕਾਂ ਨੇ ਵਿਖਾਈ ਗਈ ਕੋਈ ਇਨਸਾਨੀਅਤ ਨਹੀਂ ਵਿਖਾਈ ਮੈਂ ਸਮਝਦਾ ਉਹਨਾਂ ਦੇ ਕੋਈ ਜਾਤ ਨਹੀਂ ਕੋਈ ਪਾਤ ਨਹੀਂ ਕੋਈ ਧਰਮ ਨਹੀਂ ਅਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਸੋ ਜਿਹੜੀ ਇਹ क्रूरਤਾ ਵਿਖਾਈ ਗਈ ਹੈ ਪੂਰੀ ਦੁਨੀਆ ਦੇ ਵਿੱਚ ਉਹਦਾ ਵਿਰੋਧ ਹੋਇਆ ਪੂਰੀ ਦੁਨੀਆ ਨੇ ਇਹਨੂੰ ਨਾ ਬਰਦਾਸ਼ਤ ਕਰਨ ਵਾਲੀ ਗੱਲ ਕਹੀ ਹੈ ਸੋ ਮੈਂ ਅੱਜ ਵੀ ਅਸੀਂ ਸਾਰੇ ਜਾਨੇ ਬਟਾਰਾ ਵਾਸੀ ਮੇਰ ਸਾਹਿਬ ਅੱਗੇ ਲੱਕੇ ਅਸੀਂ ਸਾਰੇ ਜਨਰ ਸ਼ਰਧਾਂਜਲੀ ਦਾ ਪ੍ਰੋਗਰਾਮ ਰੱਖੇਗੇ ਸ਼ਰਧਾਂਜਲੀ ਦਿੱਤੀ ਜਾਵੇ ਤੇ ਪ੍ਰਮਾਤਮਾ ਗੜੀਆਂ ਅਰਦਾਸ ਕਰਨ ਵੀ ਉਹਨਾਂ ਆਤਮਾ ਨੂੰ ਆਪਣੇ ਚਰਨਾਂ 'ਚ ਨਵਾਸ ਬਖਸ਼ੇ ਤੇ ਅਸੀਂ ਭਾਰਤ ਸਰਕਾਰ ਨੂੰ ਇਹ ਬੇਨਤੀ ਕਰਦੇ ਆਂ ਕਿ ਭਾਰਤ ਸਰਕਾਰ ਐਸੀ ਸਜ਼ਾ ਦੇਵੇ ਐਸੀ ਸਜ਼ਾ ਦੇਵੇ ਕਿ ਸਾਰੇ ਅੱਤਵਾਦ ਨੂੰ ਪਤਾ ਲੱਗ ਜਾਏ ਕਿ ਅਗਰ ਅਸੀਂ ਕਿਦਾ ਨਰਸਹਾਰ ਕਰਦੇ ਆਂ ਤੇ ਹਾਈ ਕਿੱਥੇ ਖਲੋਤੇ ਆਂ ਸੋ ਇਹਨਾਂ ਨੇ ਹੱਤਿਆ ਦੇ ਕੀਤੀ ਕੀਤੀ ਪਰ ਮੈਂ ਸਭ ਨਾਲ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਭੁੱਖ ਮਾਰਾ ਵੀ ਛੜਤਾ ਅੱਜ ਸਾਰੇ ਦੇਸ਼ ਦੇ ਵਿੱਚ ਲੋਕ ਇਸ ਗੱਲ ਤੇ ਆ ਗਏ ਪਿਆ ਸੀ ਉੱਥੇ ਕਿੱਧਰ ਸੈਰ ਕਰਨ ਜਾਵਾਂਗੇ ਉਹਨਾਂ ਦਾ ਨੁਕਸਾਨ ਇਹ ਨਾ ਕੀਤਾ ਜੰਮੂ ਕਸ਼ਮੀਰ ਵਾਲਿਆਂ ਦਾ ਅੱਜ ਕਸ਼ਮੀਰ ਦੇ ਵਿੱਚ ਵੀ ਨਾਹਰਾ ਲੱਗ ਰਿਹਾ ਹੈ ਕਿ ਇਹ ਕਸ਼ਮੀਰੀਆਂ ਦਾ ਕੰਮ ਨਹੀਂ ਹੋ ਸਕਦਾ ਅੱਜ ਦੁਨੀਆ ਦੇ ਵਿੱਚ ਕਿੰਨੀ ਦੇਰ ਤੱਕ ਜੰਮੂ ਕਸ਼ਮੀਰ ਦਾ ਰੋਲਾ ਰਿਆ ਲੇਕਿਨ ਜਦੋਂ ਵੀ ਗਰਮੀਆਂ ਆਈਆਂ ਜਦੋਂ ਵੀ ਇਦਾਂ ਦਾ ਮੌਸਮ ਆਇਆ ਅੱਜ ਤੱਕ ਕਦੀ ਵੀ ਕਿਸੇ ਕਿਸੇ ਯਾਤਰੀ ਨੂੰ ਕਿਸੇ ਸੈਰ ਸਪਾਟੇ ਕਰਨ ਵਾਲੇ ਨੂੰ ਕਦੀ ਹੱਤਿਆ ਨਹੀਂ ਸੀ ਹੋਈ ਔਰ ਜਿਹੜਾ ਅੱਜ ਹੋਇਆ ਸੋ ਇਹ ਬਹੁਤ ਹੀ ਮਾੜਾ ਹਾਲ ਆ ਬਹੁਤ ਮਾੜੀ ਗੱਲ ਆ ਅਸੀਂ ਸਾਰੀ ਕਾਂਗਰਸ ਪਾਰਟੀ ਮੇਰ ਸਾਹਿਬ ਬੈਠੇ ਨੇ ਗੁੱਡੂ ਬੈਠੇ ਆ ਸਾਰੀ ਕਾਂਗਰਸ ਪਾਰਟੀ ਦੀ ਸਾਰੀ ਟੀਮ ਬੈਠੀ ਆ ਕੌਂਸਲਰ ਸੇਬਾਨ ਬੈਠੇ ਨੇ ਮੇਰੇ ਸਾਰੇ ਸਾਥੀ ਵਾਡਾ ਦੇ ਪ੍ਰਧਾਨ ਬੈਠੇ ਨੇ ਅਸੀਂ ਸਾਰੇ ਜਣੇ ਅੱਜ ਇਹਨਾਂ ਨੂੰ ਸ਼ਰਦਾ ਦੇ ਫੁੱਲ ਭੇਟ ਕਰਨ ਆਏ ਆ ਉਹਨਾਂ ਭਾਰਤੀਆਂ ਨੂੰ ਜਿਨ੍ਹਾਂ ਨੇ ਆਪਣੀ ਮੌਤ ਨੂੰ ਘਰੇ ਲਗਾਇਆ ਲੇਕਿਨ ਆਪਣਾ ਆਪਣਾ ਧਰਮ ਨਹੀਂ ਛੱਡਿਆ ਆਪਣੇ ਧਰਮ ਦੇ ਉੱਤੇ ਖੜੇ ਰਹੇ ਨੇ ਬਹੁਤ ਬਹੁਤ ਅਸੀਂ ਪ੍ਰਮਾਤਮਾ ਅਗੜੀ ਅਰਦਾਸ ਕਰਨੇ ਆਪਣੇ ਚਰਨਾ ਚ ਨਵਾਸ ਬਖਸ਼ੋ ਬਿਲਕੁਲ ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਲੋ ਤੇ ਆਪਣੀ ਕਾਂਗਰਸ ਪਾਰਟੀ ਵੱਲੋਂ ਇਹ ਜਿਹੜੀਆਂ ਸਾਡੀਆਂ ਵਿਚਰੀਆਂ ਰੂਹਾਂ ਨੇ ਉਹਨਾਂ ਨੂੰ ਸਵਤਾ ਦੇ ਫੁੱਲ ਪੇਟ ਕਰਨਾ ਆਏ ਆ ਤੇ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਆ ਪ੍ਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ 'ਚ ਨਵਾਸ ਬਖਸ਼ਣ ਤੇ ਪਿੱਛੇ ਪਰਿਵਾਰਾਂ ਨੂੰ ਤੇ ਸਾਰੇ ਦੇਸ਼ ਨੂੰ ਪਾਣਾ ਮੰਨਦਾ ਬਖਸ਼ਣ ਤੇ ਇਹੋ ਜਿਹੇ ਜਿਹੜੇ ਅਤਵਾਦੀ ਨੇ ਇਹਨਾਂ ਨੂੰ ਸਗਤੋ ਸਗਲ ਸਜਾਵਾਂ ਮਿਲਣੀਆਂ ਚਾਹੀਦੀਆਂ ਨੇ ਇਸੇ ਤਰ੍ਹਾਂ ਮੈਂ ਇਹ ਕਹਿਣਾ ਕਿ ਚੌਂਕ ਦੇ ਵਿੱਚ ਖਲਾਰ ਕੇ ਫੜ ਕੇ ਇਹਨਾਂ ਨੂੰ ਗੋਲੀਆਂ ਮਾਰਨੀਆਂ ਚਾਹੀਦੀਆਂ ਤਾਂ ਕਿ ਅੱਗੋਂ ਤੋਂ ਇਹੋ ਜਿਹੀ ਜਿਹੜੀ ਕਟਾਉਣੀ ਹਰਕਤ ਕਰਨ ਦੀ ਜੁਰਤ ਨਾ ਪਵੇ ਇਨਸਾਨੀਅਤ ਦਾ ਤਾਂ ਨੁਕਸਾਨ ਕੀਤਾ ਕਿਤਾ ਇਹਨਾਂ ਨੇ ਨਾਲ ਦੀ ਨਾਲ ਕਸ਼ਮੀਰੀਆਂ ਦਾ ਵੱਡਾ ਨੁਕਸਾਨ ਕੀਤਾ ਕਿਉਂਕਿ ਰੋਜ਼ੀ ਰੋਟੀ ਉਹਨਾਂ ਦੀ ਟੂਰਿਸਟ ਚੱਲਦੀ ਸੀ ਤੇ ਹੁਣ ਟੂਰਿਸਟ ਇੱਥੋਂ ਜਾਣ ਤੋਂ ਕਦਾ ਹੀ ਵਰਤ ਰਿਹਾ ਬਿਲਕੁਲ ਜੀ ਕਾਫੀ ਟਾਈਮ ਦੇ ਬਾਅਦ 3-4 ਸਾਲਾਂ ਤੋਂ ਜਿਹੜਾ ਟੂਰਿਸਟ ਆ ਉਹ ਕਸ਼ਮੀਰ 'ਚ ਜਾਣਾ ਚਾਹੁੰਦਾ ਸੀ ਹੋਣ ਵੀ ਲੋਕ ਬਹੁਤ ਜਿਆਦਾ ਜਾਣ ਚਾਹੁੰਦੇ ਸੀ ਉਹਨਾਂ ਨਾਲ ਹੀ ਉਹਨਾਂ ਦਾ ਸਾਰਾ ਜਿਹੜਾ ਬਿਜ਼ਨਸ ਚੱਲਦਾ ਤੇ ਉਹ ਸਾਰੇ ਕਸ਼ਮੀਰ ਦਾ ਵੀ ਬਹੁਤ ਵੱਡਾ ਇਹਨਾਂ ਨੇ ਨੁਕਸਾਨ ਕੀਤਾ ਤੇ ਉਹਦੇ ਨਾਲ ਇਹਨਾਂ ਨੂੰ ਜਿਹੜਾ ਹੈ ਨਾ ਵੱਧ ਤੋਂ ਵੱਧ ਸਾਨੂੰ ਸਜ਼ਾਵਾ ਦਿਵਾਉਣੀਆਂ ਚਾਹੀਦੀਆਂ ਸਾਡੇ ਦੇਸ਼ ਦੇ ਜਿੰਨੇ ਅਮਨ ਸ਼ਾਹ ਨੂੰ ਪ੍ਰਧਾਨ ਮੰਤਰੀ ਨੂੰ ਸਖਤ ਕਾਨੂੰਨ ਬਣਾ ਕੇ ਤੇ ਇਹੋ ਜਿਹਿਆਂ ਨੂੰ ਚੌਂਕਾ ਜੀ ਗੋਲੀਆਂ ਮਾਰਨੇ ਚਾਹੀਦੀਆਂ ਕਦੀਓ ਕਹਿੰਦੇ ਟੁਕੜੀ ਘਟਨਾ ਨੂੰ ਕੀ ਕਹਣਾ ਤੁਹਾਡੇ ਸਾਰੇ ਲੱਗ ਜਾ ਰਿਹਾ ਜਿੱਡੀ ਵੱਡੀ ਇਹ ਘਟਨਾ ਹੋ ਚੁੱਕੀ ਆ ਇਹਦੇ ਬਾਰੇ ਕੋਈ ਲਫ਼ਜ਼ ਹੈਗੇ ਕਹਿਣ ਵਾਲੇ ਕੋਈ ਲਫ਼ਜ਼ੀਆਂ ਨਹੀਂ ਕਿ ਜਿਨ੍ਹਾਂ ਪਰਿਵਾਰਾਂ ਦੇ ਨਾਲ ਐਡਾ ਵੱਡਾ ਜਿਹੜੇ ਆਪਣੇ ਵਿਆਹ ਕਰਾ ਕੇ ਘੁੰਮਣ ਫਿਰਨ ਆਪਣੇ ਸਾਰੇ ਜਣੇ ਪਰਿਵਾਰ ਗਏ ਸੀ ਪੁੱਛ ਪੁੱਛ ਕੇ ਹਤਵਾਦੀਆਂ ਨੇ ਕਿ ਤੇ ਲੇਡੀਜ਼ ਨੂੰ ਨਹੀਂ ਮਾਰਨਾ ਦੂਜਾ ਆਧਾਰਗੜ ਵੇਖ ਕੇ ਕਿ ਮੁਸਲਮਾਨ ਨਹੀਂ ਹੈਗਾ ਹਿੰਦੂ ਆ ਤੇ ਫਿਰ ਇਹਨਾਂ ਨੂੰ ਮਾਰਨਾ ਜੋ ਉਹਨਾਂ ਨੇ ਤਸ਼ੱਦਦ ਕੀਤਾ ਉਹਨਾਂ ਬਾਰੇ ਕੀ ਕੀ ਐਡਾ ਵੱਡਾ ਹੈ ਤੇ ਆਪਣੇ ਕਾਂਗਰਸ ਪਾਰਟੀ ਵੱਲੋਂ ਇਹਨਾਂ ਸਾਰੇ ਪਰਿਵਾਰਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਆ ਕਿਉਂਕਿ ਜਿਨ੍ਹਾਂ ਦਾ ਇੰਨਾ ਤਕਾ ਹੋ ਚੁੱਕਾ ਵਾ ਉਹ ਤੇ ਉਹਨਾਂ ਬਾਰੇ ਕੋਈ ਲਬਜ਼ੀਆਂ ਨਹੀਂ ਮੈਂ ਨਹੀਂ ਸਮਝਦਾ ਕਿ ਸਾਡੇ ਕੋਲ ਕੋਈ ਲਬਜ਼ਾ ਹੈਗੇ ਆ ਕਿ ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਕਿਸੇ ਧੰਗ ਦੀ ਕੋਈ ਦੇຊਾਂ ਅਸੀਂ ਤੇ ਸੈਂਟਰ ਸਰਕਾਰ ਨੂੰ ਕਹਾਂਗੇ ਕਿ ਜੋ ਕੁਝ ਹੋ ਗਿਆ ਇਹ ਗਾਹ ਨਾ ਹੋਵੇ ਬੜੇ ਚਿਰ ਦਾ ਇਹਨਾਂ ਨੇ ਰੌਲਾ ਪਾਇਆ 370 ਤਾਰਾ ਜੀ ਕਾਂਗਰਸ ਨੇ ਆ ਕਰਤਾ ਆ ਉਹ ਕਰਤਾ ਇਹਨਾਂ ਨੇ ਬੜਾ ਰੌਲਾ ਪਾਇਆ ਜੇ ਇਹਨਾਂ ਨੇ ਸ਼ਾਂਤੀ ਏਡੀ ਹੁਣ ਸਰਕਾਰ ਵੀ ਇਹਨਾਂ ਦੀ ਹੈ ਜੇ ਸਾਰਾ ਕੁਝ ਇਹਨਾਂ ਨੇ ਸ਼ਾਂਤੀਪੂਰਵਕ ਲਿਆਂਦਾ ਤੇ ਫਿਰ ਇਹਨਾਂ ਨੂੰ ਇੰਨੇ ਉੱਤੇ ਕਟੋ ਘੜ 10000 ਬੰਦਾ ਪੈ ਕੰਮ ਇਕੱਠਾ ਹੁੰਦਾ ਤੇ ਜੇ 10000 ਬੰਦਾ ਇਕੱਠਾ ਹੁੰਦਾ ਤੇ ਇਹਨਾਂ ਨੂੰ ਇੰਨੀ ਸਮਝ ਨਹੀਂ ਹੈਗੀ ਕਿ ਜੇ ਤੁਹਾਨੂੰ ਪਤਾ ਉਹ ਏਰੀਆ ਗੰਦਾ ਵਾ ਉਸ ਏਰੀਆ ਚ ਆਤਵਾਦ ਕਦੀ ਵੀ ਪੰਗਾ ਲੈ ਸਕਦੇ ਆ ਇਹ ਉੱਥੇ ਸਿਕਿਉਰਿਟੀ ਆਪਣੀ ਲਾ ਕੇ ਰੱਖ ਦੇ ਜਾਂ ਆਰਮੀ ਦਾ ਇੰਤਜ਼ਾਮ ਕਰ ਦੇ ਸਰਬ ਇਹਨਾਂ ਨੇ ਅਖਬਾਰਾਂ 'ਚ ਹੀ ਦੇ ਦਿੱਤਾ ਕਿ ਅਸੀਂ ਸਾਰੀ ਸ਼ਾਂਤੀ ਕਰ ਦਿੱਤੀ ਹੈ ਤੇ ਸ਼ਾਂਤੀ ਦਾ ਹਾਲ ਤੁਸੀਂ ਸਭ ਨੇ ਤੁਸੀਂ ਸਾਰੇ ਪ੍ਰੈਸ ਵਾਲੇ ਭਰਾਓ ਤੁਸੀਂ ਵੇਖ ਲਓ ਕੀ ਹਾਲ ਬਣਿਆ ਅਸੀਂ ਇਹਦਾ ਕੋਈ ਮੁੱਲ ਨਹੀਂ ਵਟੰਦੇ ਕਿ ਅੱਜ ਅਸੀਂ ਸਿਰਫ ਇਹ ਆਪਣੀ ਪਾਰਟੀ ਵੱਲੋਂ 2000 ਕਰਨ ਵਾਸਤੇ ਆਏ ਆਂ ਤੇ ਸੈਂਟਰਲ ਪਾਰਟ ਸੈਂਟਰਲ ਗਵਰਨਮੈਂਟ ਨੂੰ ਦੱਸਣ ਆਇਆ ਕਿ ਜੇ ਪਾਕਿਸਤਾਨ ਨਾਲ ਤੁਹਾਨੂੰ ਅੱਜ ਦੇ ਦਿਨ ਯੁੱਧ ਵੀ ਕਰਨਾ ਪੈਂਦਾ ਤੇ ਸਾਡੀ ਪਾਰਟੀ ਸਾਰੀ ਇਹਨਾਂ ਦੇ ਨਾਲ ਖੜੀ ਹੋਏਗੀ ਕੋਈ ਪਾਰਟੀ ਦਾ ਐਸਾ ਮੈਂਬਰ ਨਹੀਂ ਰਾਹੁਲ ਗਾਂਧੀ ਤੋਂ ਲੈ ਕੇ ਸਾਰੇ ਹੀ ਇਹਨਾਂ ਦੇ ਨਾਲ ਰਾਹੁਲ ਗਾਂਧੀ ਸਭ ਤੋਂ ਪਹਿਲਾਂ ਅਮਰ ਸ਼ਾਹ ਨੂੰ ਮੋਦੀ ਨੂੰ ਫੋਨ ਕੀਤਾ ਕਿ ਮੈਂ ਤੁਹਾਡੇ ਨਾਲ ਆ ਜੋ ਵੀ ਤੁਸੀਂ ਡਿਸੀਜਨ ਲੈਣਾ ਵਾ ਇੰਡੀਆ ਵਾਸਤੇ ਤੁਸੀਂ ਲਾਓ ਅੱਜ ਦੀ ਡੇਟ ਇਹਨਾਂ ਨੂੰ ਬਾਰ ਬਾਰ ਜਿਹੜਾ ਕਰਨਾ ਨਾ ਆਪਣੇ ਲੋਕਾਂ ਨੂੰ ਮਰਵਾਉਣਾ ਕਰਨਾ ਇਹ ਬੜੀ ਵੱਡੀ ਗਲਤ ਗੱਲ ਆ ਮੈਂ ਤਾਂ ਸਮਝਦਾ ਕਿ ਜੇ ਇਹਨਾਂ ਨੂੰ ਯੁੱਧ ਕਰਨਾ ਪੈਂਦਾ ਇਹਨਾਂ ਦਾ ਇੱਕ ਵਾਰੀ ਕੰਮ ਖਤਮ ਕਰੋ ਇਹ ਦਾਦਾ ਇੱਕ ਰਿਸ਼ਾਪਾ ਮੁਕਾ ਦੇਣਾ ਚਾਹੀਦਾ ਵਾ ਹੈ ਕਿੱਦਾਂ ਕਿ ਦੇਸ਼ ਹੈ ਇਹ ਤਾਂ ਸਾਡੇ ਮੈਂ ਨਹੀਂ ਸਮਝਦਾ ਕਿ ਜੇ ਇੰਡੀਆ ਇੱਕ ਡਿਸੀਜਨ ਲਵੇ ਤੇ ਪੰਜਾ ਸੱਤਾ ਦੇਣਾ ਚ ਕੰਮ ਕਾਹਨਦੇ 20 ਦੇਸ਼ ਅੱਜ ਦੀ ਰੇਟਿੰਗ ਇੰਡੀਆ ਦੇ ਨਾਲ ਇਕੱਠੇ ਹੋ ਗਿਆ 20 ਦੇਸ਼ਾਂ ਨੇ ਇੰਡੀਆ ਨੂੰ ਸਮਰਥਨ ਵੀ ਦੇਤਾ ਤੇ ਜੇ ਇਸ ਤੋਂ ਵੱਡੀ ਹੋਰ ਕੋਈ ਮੈਂ ਕਹਿੰਦਾ ਬਾਅਦ ਚ ਦੁਬਾਰਾ ਸਵਾਰਥਾ ਨਹੀਂ ਮਿਲਦਾ ਤੇ ਇਹ ਇਕੱਠੇ ਹੋਏ ਦਾ ਅਜੀ ਦੀ ਡੈਟ ਜੋ ਕੁਝ ਹੁੰਦਾ ਇਹਨਾਂ ਨੂੰ ਕਰ ਦੇਣਾ ਚਾਹੀਦਾ ਬਿਲਕੁਲ ਜੀ ਸਾਰੀਆਂ ਅੱਖਾਂ ਨਾਮ ਹੈ ਦੇਸ਼ ਸ਼ਰਮ ਸ਼ਾ ਬਹੁਤ ਬੁਰੇ ਹਾਲ ਹੈ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ ਵੇਖੋ ਇੱਕ ਛੋਟਾ ਜਿਹਾ ਬੱਚਾ ਉੱਥੇ ਰੋ ਰਿਹਾ ਹੈ ਜਿਹੜਾ ਆਪਣੇ ਬਾਪ ਦੀ ਸਾਰੀ ਕਹਾਣੀ ਬੁਖਾ ਰਿਹਾ ਕਿ ਉਹਨਾਂ ਨੇ ਕਿਹਾ ਜੀ ਮੇਰੇ ਫਾਦਰ ਨੂੰ ਕਿਹਾ ਕਿ ਤੂੰ Hindu ਹੋ ਕੇ Musalman ਹੋ ਤੋ ਇਸ ਸਾਈਡ ਤੇ ਹੋ ਜਾ ਤੇ ਜੈਂਟਸ ਇਕੱਠੇ ਕਰਕੇ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਇੱਕ ਲੜਕੀ ਜਿਹਦਾ ਵਿਆਹ ਸਿਰਫ 7 ਦਿਨ ਹੋਇਆ ਸੀ ਉਹਦੇ ਤੇ ਕੀ ਬੇਇੱਜ਼ਤੀ ਹੋਏਗੀ ਉਹ ਪਰਿਵਾਰਾਂ ਤੇ ਕੀ ਬੇਇੱਜ਼ਤੀ ਹੋਏਗੀ ਜਿਹੜੇ ਆਪਣੇ ਵੱਲੋਂ ਤੇ ਘੁੰਮਣ ਗਏ ਦੇ ਸੀ ਉਹਨਾਂ ਦੇ ਪਰਿਵਾਰ ਮਗਰ ਵੇਟ ਕਰ ਰਹੇ ਸੀ ਕਿ ਤਿੰਨਾਂ ਚਾਰ ਦਿਨਾਂ ਨੂੰ ਘੁੰਮ ਫਿਰ ਕੇ ਆਣਗੇ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਏਗੀ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਜੋ ਉੱਥੇ ਹੋਇਆ ਅਸੀਂ ਕਾਂਗਰਸ ਪਾਰਟੀ ਵੱਲੋਂ ਉਹਦੀ ਕੜੀ ਸ਼ਬਦਾਈ ਨਿੰਦਾ ਕਰਦੇ ਆਂ ਤੇ ਇੰਡੀਅਨ ਸਰਕਾਰ ਨੂੰ ਕਹਿੰਨੇ ਆਂ ਭਾਰਤ ਸਰਕਾਰ ਨੂੰ ਕਹਿੰਨੇ ਆ ਕਿ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਲੱਗਦਾ ਜਿਹੜੇ 5 ਫੈਸਲੇ ਲੈ ਕੇ ਕੇਂਦਰ ਸਰਕਾਰ ਵੱਲੋਂ ਉਹਦੇ ਨਾਲ ਮਤਲਬ ਲੱਗੇ ਕਿ ਨਾਲ ਚੱਕਮਾ ਰਿਹਾ ਬਿਲਕੁਲ ਜੀ ਕੁਛ ਨਾ ਕੁਛ ਤੇ ਕਰਨਾ ਪਏਗਾ ਪਰ ਮੈਂ ਕੇਂਦਰ ਸਰਕਾਰ ਨੂੰ ਇੱਕ ਗੱਲ ਹੋਰ ਦੱਸਣੀ ਚਾਹਨਾ ਕਿ ਜੋ ਅਜ ਉੱਥੇ ਹਾਲਾਤ ਹੈ ਜਿਹੜੇ ਬੰਦੇ ਉੱਥੋਂ ਆਣਾ ਚਾਹੁੰਦੇ ਜਿਹੜੇ ਯਾਤਰੀ ਉੱਥੋਂ ਆਣਾ ਚਾਹੁੰਦੇ ਹੈ ਜਿਹੜੀ ਟਿਕਟ ਉਹ 10000 ਰੁਪਏ ਦੀ ਉਹ ਤੇ 70 7000 ਰੁਪਏ ਦੀ ਸ਼ੋਅ ਕਰਦੀ ਪਈ ਹੈ ਉਹਦੇ ਵੱਲ ਵੀ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਇਹ ਬੜਾ ਜ਼ਰੂਰੀ ਹੈ ਸਿਰਫ ਇਸ ਚੀਜ਼ ਤੇ ਬਿਲਕੁਲ ਠੀਕ ਹੈ ਕੇਂਦਰ ਸਰਕਾਰ ਨੂੰ ਸਖਤ ਹੋਣਾ ਪਏਗਾ ਤਾਂ ਹੀ ਸਾਨੂੰ ਇਹ ਲੋਕਾਂ ਨੂੰ ਤਾਂ ਹੀ ਸਾਡੇ ਲੋਕਾਂ ਨੂੰ ਇਨਸਾਫ ਮਿਲੇਗਾ